ਕੁੜੀ ਬਣ ਕੇ ਦੂਜੀ ਕੁੜੀ ਦਾ ਪੇਪਰ ਦੇਣ ਪਹੁੰਚਿਆ ਮੁੰਡਾ। ਸੁਰਖੀ ਬਿੰਦੀ, ਸੂਟ ਸਲਵਾਰ ਸਭ ਕੁਝ ਲਾ ਕੇ ਆਇਆ ਸੀ ਮੁੰਡਾ। ਕੁੜੀ ਦੀ ਬਣਾ ਰੱਖੀ ਸੀ ਨਕਲੀ ਆਈਡੀ। ਫਰੀਦਕੋਟ ਤੋਂ ਇਹ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਾਬਾ ਫਰੀਦ ਯੂਨੀਵਰਸਿਟੀ 'ਚ ਪੈਰਾਮੈਡੀਕਲ ਦੀ ਭਰਤੀ ਲਈ ਪ੍ਰੀਖਿਆ ਚੱਲ ਰਹੀ ਸੀ ਤੇ ਪ੍ਰੀਖਿਆ 'ਚ ਇੱਕ ਮੁੰਡਾ ਪੇਪਰ ਦੇਣ ਲਈ ਕੁੜੀ ਦਾ ਰੂਪ ਧਾਰ ਕੇ ਆ ਗਿਆ। ਇਹ ਨੌਜਵਾਨ ਲੜਕੀ ਦੇ ਭੇਸ 'ਚ ਪ੍ਰੀਖਿਆ ਕੇਂਦਰ 'ਚ ਆਇਆ। ਉਸ ਨੇ ਨਕਲੀ ਵਾਲਾਂ ਤੋਂ ਲੈ ਕੇ ਸੂਟ ਸਲਵਾਰ ਅਤੇ ਬਿੰਦੀ, ਲਿਪਸਟਿਕ ਸਭ ਕੁਝ ਲਾ ਰੱਖਿਆ ਸੀ। ਦਰਅਸਲ ਪ੍ਰੀਖਿਆ ਲਈ ਕੋਟਕਪੂਰਾ ਦੇ ਡੀਏਵੀ ਪਬਲਿਕ ਸਕੂਲ 'ਚ ਐਤਵਾਰ ਨੂੰ ਪ੍ਰੀਖਿਆ ਕੇਂਦਰ ਬਣਾਇਆ ਗਿਆ ਸੀ, ਜਿੱਥੇ ਕਿ ਨੌਜਵਾਨ ਕੁੜੀ ਬਣ ਕੇ ਪੇਪਰ ਦੇਣ ਪਹੁੰਚਿਆ, ਜਿਸ ਤੋਂ ਕਿ ਜਦੋਂ ਅਧਿਆਪਕ ਨੇ ਪੁੱਛਗਿੱਛ ਕੀਤੀ ਤਾਂ ਮਾਮਲੇ 'ਚ ਵੱਡਾ ਖੁਲਾਸਾ ਹੋਇਆ। ਨੌਜਵਾਨ ਦੀ ਪਹਿਚਾਣ ਅੰਗਰੇਜ਼ ਸਿੰਘ ਵਾਸੀ ਫਾਜ਼ਿਲਕਾ ਵਜੋਂ ਹੋਈ ਹੈ। ਉਹ ਫਾਜ਼ਿਲਕਾ ਦੇ ਪਿੰਡ ਢਾਣੀ ਦੀ ਰਹਿਣ ਵਾਲੀ ਪਰਮਜੀਤ ਕੌਰ ਦੀ ਥਾਂ ਤੇ ਪ੍ਰੀਖਿਆ ਦੇਣ ਆਇਆ ਸੀ। ਅਧਿਆਪਕਾਂ ਨੇ ਪੁੱਛਗਿੱਛ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਦਰਅਸਲ ਡੀਏਵੀ ਪਬਲਿਕ ਸਕੂਲ ਵਿੱਚ ਇਹ ਇਮਤਿਹਾਨ ਚੱਲ ਰਿਹਾ ਸੀ। ਅੰਗਰੇਜ਼ ਸਿੰਘ ਕੁੜੀ ਪਰਮਜੀਤ ਦੀ ਥਾਂ ਤੇ ਪੇਪਰ ਦੇਣ ਆਇਆ। ਉਸ ਨੇ ਸੂਟ ਸਲਵਾਰ ਪਾਈ ਹੋਈ ਸੀ, ਬਿੰਦੀ, ਲਿਪਸਟਿਕ ਵੀ। ਆਪਣੇ ਆਪ ਨੂੰ ਇੱਕ ਕੁੜੀ ਦੇ ਰੂਪ 'ਚ ਦਰਸਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪ੍ਰੀਖਿਆ ਸ਼ੁਰੂ ਹੁੰਦੇ ਹੀ ਪ੍ਰੀਖਿਆ ਕੇਂਦਰ ਤੇ ਤੈਨਾਤ ਅਧਿਆਪਕ ਨੂੰ ਉਸ ਤੇ ਸ਼ੱਕ ਪਿਆ ਅਤੇ ਜਦੋਂ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਉਹ ਕੁੜੀ ਨਹੀਂ, ਸਗੋਂ ਇੱਕ ਮੁੰਡਾ ਹੈ। ਜਦੋਂ ਅਧਿਆਪਕਾਂ ਨੇ ਉਸ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਚੈੱਕ ਕੀਤਾ ਤਾਂ ਉਹ ਵੀ ਜਾਅਲੀ ਪਾਇਆ ਗਿਆ। ਵੋਟਰ ਕਾਰਡ ਤੇ ਪਰਮਜੀਤ ਕੌਰ ਦਾ ਨਾਮ ਸੀ ਅਤੇ ਫੋਟੋ ਇਸ ਨੌਜਵਾਨ ਦੀ ਲਾਈ ਗਈ ਸੀ, ਜਿਸ ਤੇ ਕਿ ਇਸ ਨੇ ਕੁੜੀ ਬਣ ਕੇ ਫੋਟੋ ਖਿਚਵਾਈ ਹੋਈ ਸੀ। ਉਧਰ ਪੁਲਿਸ ਨੇ ਅੰਗਰੇਜ਼ ਸਿੰਘ ਨੂੰ ਹਿਰਾਸਤ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਦਕਿ ਆਪਣੀ ਥਾਂ ਤੇ ਇਸ ਨੌਜਵਾਨ ਨੂੰ ਪੇਪਰ ਦੇਣ ਭੇਜਣ ਵਾਲੀ ਕੁੜੀ ਦਾ ਦਾਖਲਾ ਰੱਦ ਕਰ ਦਿੱਤਾ ਗਿਆ ਹੈ। Bureau report, Central Punjab TV.